ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਅੱਜ ਜੋ ਮੈਂ ਗੱਲ ਕਰਨ ਲੱਗਿਆ ਤੁਹਾਡੇ ਨਾਲ, ਬਹੁਤ ਹੀ ਜਾਣੀ ਕਿ ਮੰਦਭਾਗੀ ਘਟਨਾ ਲਾ ਲਓ, ਮੰਦਭਾਗੀ ਗੱਲ ਹੈ ਇਹ। ਇਹ ਕੋਈ ਵਧੀਆ ਗੱਲ ਨਹੀਂ ਹੈਗੀ ਜਿਹੜੀ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਲੱਗਿਆ। ਇਹ ਮੈਂ ਗੱਲ ਤਾਂ ਕਰਨ ਲੱਗਿਆ, ਮੈਂ ਫੇਸਬੁੱਕ ਤੇ ਵੀਡੀਓ ਦੇਖੀ, ਮੇਰਾ ਮਨ ਬਹੁਤ ਉਦਾਸ ਹੋਇਆ ਦੇਖ ਕੇ। ਕਈ ਲੋਕ ਕੀ ਕਰਦੇ ਨੇ, ਪੱਗਾਂ ਬੰਨ੍ਹੀਆਂ ਹੋਈਆਂ ਲੋਕ ਪੱਗਾਂ ਦਾ ਨਿਰਾਦਰ ਕਰਦੇ ਨੇ। ਪੱਗ ਦਾ ਨਿਰਾਦਰ ਕਿਵੇਂ ਕਰਦੇ ਨੇ? ਉਹ ਉਹੋ ਜਿਹੇ ਕੰਮ ਕਰਦੇ ਨੇ ਜਿਹੜੇ ਪੱਗ ਬੰਨ੍ਹੀ ਹੋਈ 'ਚ ਨਹੀਂ ਕਰਨੇ ਚਾਹੀਦੇ। ਜੇ ਤੁਹਾਨੂੰ ਪੱਗ ਦੀ ਮਰਿਆਦਾ ਦਾ ਨਹੀਂ ਪਤਾ ਤਾਂ ਤੁਸੀਂ ਪੱਗ ਨਾ ਬੰਨ੍ਹੋ। ਜੇ ਤੁਸੀਂ ਪੱਗ ਬੰਨ੍ਹ ਕੇ ਇਹੋ ਜਿਹੇ ਕੰਮ ਕਰਦੇ ਹੋ ਤਾਂ ਉਹਦੇ ਨਾਲ ਬਹੁਤ ਹੀ ਮਾੜਾ ਸੁਨੇਹਾ ਜਾਂਦਾ ਲੋਕਾਂ 'ਚ। ਤੁਸੀਂ ਸਭ ਸਿਆਣੇ ਹੋ। ਜੇ ਬੰਦਾ ਉਮਰ ਪੂਰੀ ਹੋਣ ਦੇ ਬਾਵਜੂਦ ਵੀ ਸਿਆਣਾ ਬਿਆਣਾ ਬੰਦਾ ਹੋ ਕੇ ਪੱਗ ਬੰਨ੍ਹੀ ਹੋਵੇ ਤੇ ਉਹ ਇਹੋ ਜਿਹੇ ਕੰਮ ਕਰੇ, ਵਧੀਆ ਨਹੀਂ ਲੱਗਦਾ। ਮੈਂ ਅੱਜ ਇੱਕ ਵੀਡੀਓ ਦੇਖੀ, ਉਹਦੇ 'ਚ 50-55 ਸਾਲ ਦਾ ਬਾਬਾ, ਪੱਗ ਉਹਦੇ ਬੰਨ੍ਹੀ ਹੋਈ, ਚਿੱਟੀ ਦਾੜ੍ਹੀ ਹੈ, ਤੇ ਉਹ ਕੀ ਕਰ ਰਿਹਾ ਹੈ? ਈਸਾਈ ਧਰਮ 'ਚ ਪਰਿਵਰਤਨ ਕਰਵਾ ਰਿਹਾ ਆਪਣਾ। ਉਹ ਜਿਹੜੀ ਉਹ ਡੁਬਕੀ ਜਿਹੀ ਲਵਾਉਂਦੇ ਨੇ ਉਹ ਈਸਾਈ ਧਰਮ ਵਾਲੇ, ਉਹ 'ਚ ਆਪਦਾ ਪਰਿਵਰਤਨ ਕਰਵਾ ਰਿਹਾ। ਉਹ ਪਰਿਵਰਤਨ ਕਰਾਵੇ, ਕੋਈ ਮਨਾਹੀ ਨਹੀਂ ਹੈਗੀ। ਅਗਲੇ ਨੇ ਜਿਹੜਾ ਧਰਮ ਮੰਨਣਾ, ਹਰੇਕ ਨੂੰ ਧਰਮ ਮੰਨਣ ਦੀ ਖੁੱਲ੍ਹੀ ਆਜ਼ਾਦੀ ਆ, ਅਗਲੇ ਦੀ ਆਪਦੀ ਆਜ਼ਾਦੀ ਆ, ਇਹ ਹਰ ਇੱਕ ਦੀ ਆਪੋ ਆਪਣੀ ਸੋਚ ਆ, ਜਿਵੇਂ ਅਗਲੇ ਦਾ ਦਿਲ ਕਰਦਾ ਅਗਲਾ ਕਰ ਸਕਦਾ। ਪਰ ਮੈਂ ਇੱਕੋ ਬੇਨਤੀ ਕਰੂੰਗਾ ਵੀ ਜੇ ਇਹੋ ਜਿਹੇ ਕੰਮ ਕਰਨੇ ਨੇ ਤੁਸੀਂ, ਤੁਸੀਂ ਧਰਮ ਪਰਿਵਰਤਨ ਕਰਨਾ ਹੈ, ਕੁਝ ਵੀ ਕਰਨਾ, ਤਾਂ ਘੱਟੋ ਘੱਟ ਪੱਗ ਬੰਨ੍ਹ ਕੇ ਨਾ ਇਹ ਕੰਮ ਕਰੋ। ਜੇ ਪੱਗ ਬੰਨ੍ਹ ਕੇ, ਇਹ ਤਾਂ ਫਿਰ ਪੱਗ 'ਚ ਸਿਰ ਫਸਾਉਣ ਵਾਲਾ ਹੀ ਕੰਮ ਆ, ਪੱਗਾਂ 'ਚ ਸਿਰੇ ਫਸਾਏ ਹੋਏ ਨੇ। ਤੁਸੀਂ ਪੱਗ ਦੀ ਅਸਲੀ ਸ਼ਕਤੀ ਨਹੀਂ ਨਾ ਜਾਣਦੇ, ਅਸਲੀ ਤਾਕਤ ਤਾਂ ਤੁਸੀਂ ਪੱਗ ਦੀ ਪਹਿਚਾਣ ਹੀ ਨਹੀਂ ਫਿਰ ਤੁਸੀਂ। ਮੈਂ ਤੁਹਾਨੂੰ ਵੀਡੀਓ ਨਾਲ ਅਟੈਚ ਕਰ ਰਿਹਾ, ਤੁਸੀਂ ਵੀਡੀਓ ਦੇਖੋ, ਫਿਰ ਤੁਸੀਂ ਆਪੋ ਆਪਣੇ ਕਮੈਂਟਾਂ 'ਚ ਰਾਏ ਦਿਓ ਵੀ ਕੀ ਗੱਲ, ਮੇਰੀ ਗੱਲ ਸਹੀ ਹੈ ਜਾਂ ਗਲਤ ਹੈ। ਆਹ ਦੇਖੋ ਵੀਡੀਓ ਅੱਗੇ।
ਤੇਰੀ ਸ਼ਕਤੀ, ਤੇਰੀ ਸਾਮਰਥ ਖੁਦਾਵੰਦ ਨਾਮ ਦੇ ਵਿੱਚ, ਆਮੀਨ। ਹਾਲੇਲੂਇਆ। ਖੁਦਾਵੰਦ, ਇਸੇ ਵਕਤ ਹੱਥ ਤਾਂ ਕਰਾਂਗੇ। ਪਰਮੇਸ਼ਵਰ ਦਇਆ ਕਰੋ, ਹੱਥ ਹੋਰ ਹੋਰ ਉੱਚੇ ਚੱਕਾਂਗੇ। ਹੁਣ ਅੱਖਾਂ ਵਿੱਚ ਤਾਂ ਮੂੰਹ ਕਰਕੇ ਖੋਲਾਂਗੇ। ਖੁਦਾਵੰਦ ਤੇਰੀ ਵਡਿਆਈ ਹੋ, ਤੇਰੀ ਜੈ ਜੈਕਾਰ ਹੋਵੇ। ਇਸ ਵਕਤ ਦੇ ਬਪਤਿਸਮਾ ਸਵੀਕਾਰ ਕਰੋ ਖੁਦਾ ਦੇ ਨਾਮ ਦੇ ਵਿੱਚ, ਆਮੀਨ। ਹਾਲੇਲੂਇਆ। ਹਾਂਜੀ, ਹਾਲੇਲੂਇਆ। 21 ਦਿਨ ਸਿਮਰਨ ਜ਼ਰੂਰ ਕਰੋ, ਜਿਹੜੇ ਬੱਚਿਆਂ ਨੇ ਬਪਤਿਸਮਾ ਲਿਆ। 21 ਦਿਨ ਦੀ ਕਰੋ, ਥੋਕੇ ਦੇਖੋ ਰੰਗ ਫਿਰੇ ਦੇ। 21 ਦਿਨ ਤੱਕ ਆਪਣੇ 10-10 ਮਿੰਟ ਆਰਾਮ ਨਾਲ ਦੋ ਜਣੇ ਫੜੋ, ਅੱਗੇ ਮਾੜਾ ਕਰਵਾ ਦਿਆ ਕਰੋ। ਹਾਂਜੀ, ਹਾਂਜੀ, ਆਓ।
ਹਾਂਜੀ, ਦੇਖ ਲਈ ਤੁਸੀਂ ਵੀਡੀਓ ਸਾਰਿਆਂ ਨੇ। ਤੁਸੀਂ ਇਹ ਦੱਸੋ ਵੀ ਇਹ ਕੋਈ ਚੰਗੇ ਕੰਮ ਨੇ, ਚੰਗੀਆਂ ਗੱਲਾਂ ਨੇ? ਯਾਰ, ਇਹੋ ਜਿਹੀਆਂ ਵੀਡੀਓ ਬਹੁਤ ਦੇਖਦੇ ਰਹਿੰਦੇ ਆ, ਆਉਂਦੀਆਂ ਰਹਿੰਦੀਆਂ ਨੇ। ਪਿੰਡਾਂ 'ਚ ਵੀ ਇਹ ਚੀਜ਼ਾਂ ਚੱਲ ਰਹੀਆਂ ਨੇ, ਲੋਕਾਂ ਨੂੰ ਕਿਸੇ ਨਾ ਕਿਸੇ ਤਰ੍ਹਾਂ ਮਗਰ ਲਾਇਆ ਜਾ ਰਿਹਾ ਹੈ ਤੇ ਕਿਸੇ ਦਾ ਇਸ ਗੱਲ ਵੱਲ ਧਿਆਨ ਨਹੀਂ ਹੈਗਾ। ਬਹੁਤ ਘੱਟ ਲੋਕ ਨੇ ਜੋ ਇਸ ਮੁੱਦੇ ਤੇ ਬੋਲਦੇ ਨੇ। ਹਰ ਇੱਕ ਆਪਣਾ ਪੱਲਾ ਬਚਾਉਣਾ ਚਾਹੁੰਦਾ, ਅਗਲੇ ਨੂੰ ਇਹ ਆ ਵੀ ਕਿਤੇ ਸਾਡੇ ਤੇ ਨਾ ਗੱਲ ਆ ਜੇ। ਪਰ ਇਹ ਗੱਲ ਸਹੀ ਨਹੀਂ ਹੈਗੀ ਵੀ ਪੱਗ ਬੰਨ੍ਹ ਕੇ ਤੁਸੀਂ ਇਦਾਂ ਦੇ ਕੰਮ ਕਰਨੇ ਨੇ। ਤੁਸੀਂ ਧਰਮ ਆਪਣਾ ਪਰਿਵਰਤਨ ਕਰਨਾ ਹੈ, ਤੁਸੀਂ ਨਹੀਂ ਗੁਰੂ ਤੇ ਖੜਨਾ ਆਪਦੇ ਤੇ ਨਾ ਖੜੋ। ਜੇ ਤੁਹਾਡੇ ਮਨ, ਪਹਿਲੀ ਗੱਲ ਤਾਂ ਉਹ ਜੇ ਤੁਹਾਨੂੰ ਪੱਗ ਦੀ ਇੰਨੀ ਤਾਕਤ ਦਾ ਪਤਾ ਹੋਵੇ, ਤੁਸੀਂ ਇਹ ਕੰਮ ਕਰੋ ਹੀ ਨਾ। ਪੱਗ ਵਾਲੇ ਬੰਦੇ ਦੀ ਕੀ ਵੈਲਿਊ ਹੁੰਦੀ ਹੈ, ਇਹ ਪੱਗ ਬੰਨ੍ਹਣ ਤੋਂ ਬਾਅਦ ਪਤਾ ਲੱਗਦਾ ਬੰਦੇ ਨੂੰ। ਮੈਂ ਖੁਦ ਚਾਹੇ ਨਹੀਂ ਪੱਗ ਬੰਨ੍ਹੀ ਹੋਈ, ਪਰ ਜੇ ਮੈਂ ਕਦੇ ਪੱਗ ਬੰਨ੍ਹਦਾ ਨਾ, ਮੈਨੂੰ ਅਲੱਗ ਹੀ ਫੀਲਿੰਗ ਆਉਣ ਲੱਗ ਜਾਂਦੀ ਹੈ ਇੱਕ, ਜਿਵੇਂ ਆਪਾਂ ਰਾਜੇ ਹੁੰਨੇ ਆ। ਤੇ ਯਾਰ, ਜਿਹੜੇ ਬੰਦੇ ਇਦਾਂ ਦੇ ਕੰਮ ਕਰਦੇ ਨੇ ਪੱਗ ਬੰਨ੍ਹ ਕੇ ਵੀ, ਤੁਸੀਂ ਯਾਰ ਪੱਗ ਬੰਨ੍ਹ ਕੇ ਨਾ ਇਹ ਕੰਮ ਕਰੋ ਵੀਰ ਬਣ ਕੇ। ਤੁਸੀਂ ਜਿਹਦਾ ਜੀ ਕਰਦਾ ਜਿਹੜੇ ਮਰਜ਼ੀ ਧਰਮ 'ਚ ਜਾ ਸਕਦਾ, ਉਹ ਜੋ ਮਰਜ਼ੀ ਜਿਹਨੂੰ ਮਰਜ਼ੀ ਮੰਨ ਸਕਦਾ, ਇੱਥੇ ਕੋਈ ਮਨਾਹੀ ਨਹੀਂ ਹੈਗੀ। ਪਰ ਵੀਰ ਬਣ ਕੇ ਪੱਗ ਬੰਨ੍ਹ ਕੇ ਇਹ ਕੰਮ ਨਾ ਕਰੋ, ਇਹ ਬਹੁਤ ਗਲਤ ਗੱਲ ਹੈ। ਇਹਦੇ ਨਾਲ ਸੁਨੇਹਾ ਬਹੁਤ ਗਲਤ ਜਾਂਦਾ ਸਮਾਜ ਨੂੰ, ਠੀਕ ਹੈ। ਬਾਕੀ ਜੇ ਮੇਰੀ ਗੱਲ ਨਾਲ ਸਹਿਮਤ ਹੋਵੋ ਤਾਂ ਵੀਡੀਓ ਨੂੰ ਲਾਈਕ ਕਰਿਓ ਜੀ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ।